ਤੁਸੀਂ ਵੀ ਵਿਆਹ ਪੈਲਸ ਵਿੱਚ ਜਾ ਰਹੇ ਹੋ ਤਾਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ, ਸੂਟ ਬੂਟ ਵਿੱਚ ਆਇਆ ਵਿਅਕਤੀ ਤੁਹਾਨੂੰ ਲੁੱਟ ਕੇ ਲਿਜਾ ਸਕਦਾ ਹੈ। ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਲੁਧਿਆਣਾ ਦੇ ਵਿੱਚ ਹੋਈ ਵੱਡੀ ਵਾਰਦਾਤ ਤੋਂ ਬਾਅਦ ਚਰਚਾਵਾਂ ਦਾ ਦੌਰ ਗਰਮ ਹੈ। ਦੱਸ ਦਈਏ ਕਿ ਲੁਧਿਆਣਾ 'ਚ ਇੱਕ ਵੱਡੇ ਜਿਊਲਰ ਦੀ ਬੇਟੀ ਦਾ ਵਿਆਹ ਸੀ ਤੇ ਸ਼ਗਨ ਦਾ ਪ੍ਰੋਗਰਾਮ ਸੀ। ਵੇਟਰ ਦੀ ਵਰਦੀ 'ਚ ਆਏ ਸੂਟ ਬੂਟ ਪਾ ਕੇ ਆਏ ਚੋਰ ਨੇ ਸੋਨੇ ਨਾਲ ਭਰਿਆ ਬੈਗ ਚੋਰੀ ਕਰ ਦਿੱਤਾ ਤੇ ਇਸ ਤੋਂ ਇਲਾਵਾ ਸ਼ਗਨ ਦੇ ਲਿਫਾਫੇ ਵੀ ਲੈ ਕੇ ਉੜ ਗਿਆ। ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ ਤੇ ਇਸ ਵਾਰਦਾਤ ਦੀਆਂ ਤਸਵੀਰਾਂ 50 51 52 ਤੇ ਇਸ ਵਾਰਦਾਤ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਸਟਰਲਿੰਗ ਰਿਸੋਰਟ ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ। ਇਸ ਦੌਰਾਨ ਵੇਟਰ ਦੀ ਵਰਦੀ ਪਾਇਆ ਇਹ ਨੌਜਵਾਨ ਆਇਆ। ਲੜਕੀ ਦੇ ਪਿਤਾ ਸੇਠ ਮੁਤਾਬਕ ਬੈਗ ਵਿੱਚ ਸਗਨਾਂ ਦੇ ਲਿਫਾਫੇ ਤੋਂ ਇਲਾਵਾ 400 ਗ੍ਰਾਮ ਤੋਂ ਵੱਧ ਸੋਨਾ ਸੀ। ਵਾਰਦਾਤ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ, ਜਦਕਿ ਪੁਲਿਸ ਨੇ ਇਸ ਸੰਬੰਧੀ ਮਾਮਲਾ ਦਰਜ ਕਰ ਲਿਆ।
ਖੋਆ ਰੋਡ ਤੇ ਸਟਰਲਿੰਗ ਸੋਲੋ ਮੈਰਿਜ ਤੇ ਆਏ ਸੀਗੇ। ਮੇਰਾ ਫੈਮਿਲੀ ਫੰਕਸ਼ਨ ਹੈ, ਮੇਰੇ ਭਤੀਜੇ ਦਾ ਸ਼ਗਨ ਸੀਗਾ ਅੱਜ। ਜੋ ਕਿ ਘਰ ਦਾ ਜਿਹੜਾ ਇਹਨਾਂ ਦਾ ਮੇਨ ਮੋਢੀ ਸੀਗਾ, ਉਹਨਾਂ ਨੂੰ ਬੈਗ ਫੜਾਇਆ ਸੀਗਾ। ਸਾਰੀ ਰਾਤ ਰਾਖੀ ਕਰਨ ਤੋਂ ਬਾਅਦ ਸੋਫੇ ਤੋਂ ਉੱਪਰ ਖੜੇ ਹੋਏ, ਖੜੇ ਹੁੰਦੇ ਪਿੱਛੋਂ ਹੀ ਵੇਟਰ ਜਿਹੜਾ ਬੈਗ ਚੱਕ ਕੇ ਲੈ ਗਿਆ। ਸੀਸੀ ਕੈਮਰੇ ਦੀ ਰਿਕਾਰਡਿੰਗ ਤੁਹਾਨੂੰ ਅਸੀਂ ਦੇ ਦਿੱਤੀ ਹੈ, ਤੁਸੀਂ ਚੌਥਾ ਸਤੰਭ ਮੀਡੀਆ। ਤੇ ਜਿਹੜਾ ਇੱਥੇ ਦਾ ਮੈਨੇਜਰ ਹੈ, ਉਹ ਕਹਿੰਦਾ ਜੀ ਸਾਡਾ ਵੇਟਰ ਨਹੀਂ ਹੈ। ਕਿਆ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ? ਜਦੋਂ ਗੇਟ ਦੇ ਐਂਟਰੀ ਕੋਈ ਵੇਟਰ ਦੀ ਡਰੈਸ ਪਾ ਕੇ ਆ ਰਿਹਾ ਹੈ, ਇੱਦਾਂ ਤਾਂ ਕੋਈ ਵੀ ਬਾਹਰੋਂ ਆ ਕੇ ਅੰਦਰ ਜਾ ਕੇ ਬੈਗ ਚੱਕ ਕੇ ਲੈ ਜਾਊਗਾ। ਤੇ ਇਸ ਕਰਕੇ ਇਹ ਪੈਲੇਸ ਦੀ ਜਿਹੜੀ ਹੈ ਬੜੀ ਹੀ ਮਾੜੀ ਗੱਲ ਹੈ ਤੇ ਹਾਲੇ ਤੱਕ ਪੈਲੇਸ ਦਾ ਮਾਲਕ ਇੱਥੇ ਪਹੁੰਚਿਆ ਨਹੀਂ ਤੇ ਨਾ ਹੀ ਸਾਨੂੰ ਸੀਸੀ ਕੈਮਰੇ ਦੀ ਫੋਟੋ ਦਿੱਤੀ ਇਹਨਾਂ ਨੇ।
ਪੁਲਿਸ ਨਾਲ ਗੱਲ ਹੋਈ ਸੀਨੀਅਰ ਅਧਿਕਾਰੀਆਂ ਨਾਲ, ਸੀਨੀਅਰ ਅਧਿਕਾਰੀਆਂ ਨਾਲ।
ਤੇ ਰਾਜਾ ਭਾਈ, ਲਗਭਗ ਕਿੰਨੇ ਦਾ ਨੁਕਸਾਨ ਹੈ? ਲਗਭਗ ਕਿੰਨੇ ਦਾ ਨੁਕਸਾਨ ਹੈ?
ਇਹ ਜੀ ਨੁਕਸਾਨ ਦੇ ਲੋ 350 ਤੋਂ 400 ਗ੍ਰਾਮ ਸੋਨਾ ਵਾ। ਜਿੰਨੇ ਵੀ ਸ਼ਗਨ ਸੀਗੇ ਉਹ ਬੈਗ ਦੇ ਵਿੱਚ ਸੀਗੇ। ਪੂਰੇ ਦਾ ਪੂਰਾ ਬੈਗ ਉਹ ਆਪਣੇ ਕੋਟ ਦੀ ਬੁੱਕਲ ਮਾਰ ਕੇ ਲੈ ਗਏ।
ਪੁਲਿਸ ਅਧਿਕਾਰੀ ਆਏ ਜੀ, ਉਹਨਾਂ ਨਾਲ ਗੱਲ ਹੋਈ ਕੋਈ?
ਬਿਲਕੁਲ ਜੀ, ਮੇਰੀ ਐਸਐਚਓ ਸਾਹਿਬ ਨਾਲ ਗੱਲ ਹੋਈ ਸੀ। ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚ ਗਏ ਨੇ।
ਤਾਂ ਹੁਣ ਮੌਕੇ ਤੇ ਕੋਈ ਡਿਊਟੀ ਅਫਸਰ ਆਇਆ ਮੌਕੇ ਤੇ?
ਡਿਊਟੀ ਅਫਸਰ ਮੌਕੇ ਤੇ ਆਏ ਨਹੀਂ, ਆਪਣੀ ਜੋ ਛਾਣਬੀਨ ਉਹ ਕਰ ਰਹੇ ਨੇ। ਬਾਕੀ ਕੀ ਰਿਜ਼ਲਟ ਆਂਦਾ ਹੈ, ਥੋੜੀ ਦੇਰ ਤੋਂ ਤੁਹਾਨੂੰ ਦੱਸਦਾ।
ਅੱਛਾ ਭਾਈ।
ਹਾਂ ਬਾਈ।
ਮੇਰਾ ਨਾਮ ਬਾਰਿਕ ਸ਼ਰਮਾ ਹੈ ਜੀ।
ਅੱਜ ਕੀ ਕਹਿਣਾ ਚਾਹੋਗੇ?
ਤੇ ਇਹ ਸਾਡਾ ਬਹੁਤ ਪਰਿਵਾਰਿਕ ਫੰਕਸ਼ਨ ਸੀਗਾ ਇੱਕ, ਤੇ ਇਹ ਸਿਰਫ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਨੈਗਲੀਜੈਂਸ ਹੈਗੀ ਹੈ, ਇਹ ਪੈਲਸ ਦੀ ਹੈ।
ਐਬਸੋਲੂਟਲੀ।
ਦੇਖੋ, ਸਿਕਿਉਰਿਟੀ ਗਾਰਡ ਗੇਟ ਤੇ ਖੜੇ ਨੇ, ਐਂਟਰੀ ਤੇ ਬਾਉਂਸਰਸ ਖੜੇ ਨੇ, ਹਰ ਇੱਕ ਬੰਦਾ ਵੈਰੀਫਾਈਡ ਹੈ, ਕੌਣ ਡੀਜੇ ਵਾਲਾ ਵਾ, ਕੌਣ ਵੇਟਰ ਹੈ। ਇੱਕ ਵੇਟਰ ਡਰੈਸ ਜੇ ਕੋਈ ਬੰਦਾ ਅੰਦਰ ਆ ਰਿਹਾ ਹੈ ਤਾਂ ਉਹ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਹੈ। ਉਹਨੇ ਜੋ ਮਰਜ਼ੀ ਕਹੀ ਜਾਣ, ਆਪਣੇ ਐਲੀਗੇਸ਼ਨਸ ਕਹਿੰਦੇ ਸਾਡੇ ਤੇ ਐਲੀਗੇਸ਼ਨ ਲਾ ਰਹੇ ਹੋ, ਪਰ ਇਹ ਜੋ ਚਿੰਤਾ ਦਾ ਵਿਸ਼ਾ ਹੈ ਜੀ, ਤੇ ਇਹਨਾਂ ਨੂੰ ਆਪ ਵੈਰੀਫਾਈ ਕਰਕੇ ਜਿਹੜਾ ਸਾਡਾ ਨੁਕਸਾਨ ਹੋਇਆ, ਇਹਨਾਂ ਨੂੰ ਭਰਪਾਈ ਦੇਣੀ ਚਾਹੀਦੀ ਹੈ। ਇਹ ਨੁਕਸਾਨ ਪੈਲਸ ਵਾਲੇ ਦਾ ਹੈ ਕਿ ਸਾਡਾ ਨੁਕਸਾਨ ਨਹੀਂ ਹੈਗਾ। ਤੇ ਜੇ ਭਰਪਾਈ ਨਹੀਂ ਕਰਦੇ ਇਹ, ਅਸੀਂ ਧਰਨਾ ਵੀ ਲਾਵਾਂਗੇ ਤੇ ਅਸੀਂ
ਤੇ ਲੱਗਦਾ ਜਿਹੜਾ
ਰਿਜ਼ੋਰਟ ਤੇ ਫਿਰ
ਕੰਪਲੇਂਟ ਵੀ ਕਰਾਵਾਂਗੇ।
ਜਿਹੜਾ ਜਿਹੜਾ
ਕਾਰਵਾਈ ਕਰਵਾਓਗੇ ਜੀ?
ਤੇ
ਨੁਕਸਾਨ ਹੈ ਕਰੋੜਾਂ, ਜਿਹੜਾ
100%।
ਹਾਂਜੀ, ਸੀਪੀ ਸਾਹਿਬ ਨੂੰ ਇਹਨਾਂ ਦੇ ਖਿਲਾਫ ਕੰਪਲੇਂਟ ਵੀ ਦੇਵਾਂਗੇ।
ਨੁਕਸਾਨ ਹੈ ਕਰੋੜਾਂ ਤੋਂ ਉੱਤੇ ਹੈ ਕਿ ਨੀਚੇ ਹੈ? ਜਿਹੜਾ ਨੁਕਸਾਨ ਹੈ ਕਰੋੜਾਂ ਤੋਂ ਉੱਤੇ ਹੈ ਜੀ?
ਹਾਂਜੀ, ਕਰੋੜ ਤੋਂ ਉੱਤੇ।
ਐਬਸੋਲੂਟ।
ਹੈ।
ਹਾਂਜੀ।